ਲਓ ਜੀ ਦੋਸਤੋ, ਅੱਜ ਲੱਗੇ ਆਪਾਂ ਸਬਜ਼ੀ ਲਾਉਣ। ਸਬਜ਼ੀ ਦੀ ਤਿਆਰੀ ਦੇ ਵਿੱਚ ਆਪਾਂ ਜਿਹੜਾ ਸਮਾਨ ਪਾ ਰਹੇ ਹਾਂ ਉਹ ਤੁਹਾਡੇ ਸਾਹਮਣੇ ਹੈ। ਇੱਕ ਤਾਂ ਪਾ ਰਹੇ ਹਾਂ ਖਲ ਭਰਾਵੋ ਆਪਾਂ, ਇੱਕ ਪਾ ਰਹੇ ਹਾਂ ਗੰਡੋਆਂ ਦੀ ਖਾਦ। ਗੰਡੋਆਂ ਦੀ ਖਾਦ ਆਪਣੀ ਆਪਦੀ ਤਿਆਰ ਕਰੀ ਹੋਈ ਹੈ ਇਹ ਆ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਗੰਡੋਏ ਵੀ ਜਿਹੜੇ ਜਿਉਂਦੇ ਗੰਡੋਏ ਵੀ ਜਿਹੜੇ ਫਿਰਦੇ ਨੇ। ਸੋ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਦੋਸਤੋ ਇਹਦੇ ਨਾਲ ਨਾਲ ਆਪਾਂ ਗੰਡੋ ਇੱਕ ਪਾ ਰਹੇ ਹਾਂ ਆਪਾਂ ਆਹ ਕਿਸਾਨ ਪੁੱਤਰ। ਇਹਦੇ 'ਚ ਮੈਗਨੀਸ਼ੀਅਮ ਵੀ ਹੈ, ਸਲਫਰ ਵੀ ਹੈ, ਸਾਰੇ ਤੱਤ ਨੇ ਇਹਦੇ ਵਿੱਚ ਦੋਸਤੋ। ਹੋਰ ਆਪਾਂ ਕੁਝ ਨਹੀਂ ਪਾਉਣਾ। ਤੱਤ ਪਾਉਣੇ ਨੇ ਜਾਂ ਫਿਰ ਖਲ ਪਾਉਣੀ ਹੈ, ਜਾਂ ਫਿਰ ਆਪਾਂ ਖਲ ਪਾਉਣੀ ਆ, ਜਾਂ ਆਪਾਂ ਵਰਮੀ ਕੰਪੋਸਟ ਪਾਉਣੀ ਹੈ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਡੀਕੰਪੋਜ਼ਰ ਰਾਹੀਂ ਪਾਣੀ ਛੱਡਿਆ ਕਰਾਂਗੇ। ਉਸ ਤੋਂ ਬਾਅਦ ਤੁਹਾਨੂੰ ਆਪਾਂ ਦਿਖਾਵਾਂਗੇ ਵੀ ਆਪਣੀ ਸਬਜ਼ੀ ਕਿਵੇਂ ਹੈ। ਇਹ ਆਲੂ ਵੀ ਲਿਆਏ ਸੀ, ਬਾਕੀ ਸਮਾਨ ਨੂੰ ਲਿਆਂਦਾ ਪਿਆ, ਤਿਆਰੀ ਚੱਲ ਰਹੀ ਹੈ। ਇਹ ਤੋਂ ਬਾਅਦ ਇਹਦੇ ਵਿੱਚ ਛਿੱਟਾ ਦੇ ਕੇ ਉਸ ਤੋਂ ਬਾਅਦ ਫਿਰ ਆਪਾਂ ਸਬਜ਼ੀ ਲਾਵਾਂਗੇ। ਤੁਹਾਨੂੰ ਦਿਖਾਵਾਂਗੇ ਵੀ ਖਲ ਦੇ ਤੇ ਵਰਮੀ ਕੰਪੋਸਟ ਦੇ ਰਿਜ਼ਲਟ ਕਿਵੇਂ ਆਏ ਨੇ ਤੇ ਡੀਕੰਪੋਜ਼ਰ ਦੇ ਰਿਜ਼ਲਟ ਕਿਵੇਂ ਆਏ ਨੇ। ਵੀਡੀਓ ਨਾਲ ਜੁੜੇ ਰਹੋ, ਤੁਹਾਨੂੰ ਆਪਾਂ ਅਗਲੀ ਵੀਡੀਓ ਦਿਖਾਵਾਂਗੇ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਲਾਈਕ ਸ਼ੇਅਰ ਕਰਿਓ ਵੀਡੀਓ ਨੂੰ। ਧੰਨਵਾਦ।